ਟਿਆਲਾ ਤੋਂ ਖਾਸ ਕਰਕੇ ਅਮਰਜੈਂਸੀ ਦੇ ਕਾਇ ਜਿਨ੍ਹਾਂ ਨੇ ਤਰਤਰਾਤਾਈ ਸੱਜਤ ਸਈ ਜੇਲਾ ਕਟੀਆਂ ਸਾਰੇ ਸਾਰੇ ਪਾਰਟੀਵਾਲੋਂ ਸਾਰੇ ਸਮਾਜਵਾਲੋਂ ਨਮਨ ਕਰਦੇ ਆ ਉਹਨਾਂ ਨੂੰ ਅਸੀਂ ਅੱਜ ਸਮਾਨਤ ਵੀ ਕੀਤਾ ਹੈ ਭਾਰਤ ਦੇ ਕਨਸਟੀਟਿਊਸ਼ਨ ਦੇ ਇੱਕ ਮਟਰ ਹੋਇਆ ਹੁਣ ਕਨਸਟੀਟਿਊਸ਼ਨ ਹੀ ਕਿਸੇ ਡੈਮੋਕ੍ਰੇਸੀ ਦਾ ਖਾਸ ਕਰਕੇ ਇੰਡੀਆ ਦਾ ਇੱਕ ਸੋਲ ਹੁੰਦਾ ਹੈ ਉਸ ਸੋਲ ਦੇ ਉੱਤੇ ਉਸ ਆਤਮਾ ਦੇ ਉੱਤੇ ਬਹੁਤ ਵੱਡਾ ਜਿਹੜਾ ਇੱਕ ਹਾਦਸਾ ਹੋਇਆ ਬਹੁਤ ਵੱਡਾ ਇੱਕ ਹਮਲਾ ਹੋਇਆ ਬਹੁਤ ਵੱਡੇ ਉਹਦੇ ਤੇ ਇੰਜਰੀ ਜ਼ਖਮ ਹੋਇਆ ਉਹ 25 ਜੂਨ 1975 ਜਦੋਂ ਉਦੋਂ ਦੇ ਪ੍ਰਧਾਨ ਮੰਤਰੀ ਸ਼੍ਰੀਮਤੀ ਅੰ드੍ਰਿਆ ਗਾਂਧੀ ਨੇ ਆਪਣੇ ਸਵਾਗ ਲਈ ਆਪਣੇ politcal career ਲਈ ਆਪਣੀ ਕੁਰਸੀ ਦੇ ਲਈ ਅਮਰਜੈਂਸੀ ਲਗਾਈ ਮੀਡੀਆ ਤੋਂ ਆਏ ਹੋਏ ਸਾਰੇ ਮੇਰੇ মিডিਆ ਦੇ ਸੱਜਣ ਮਿੱਤਰ ਔਰ ਪਟਿਆਲਾ ਤੋਂ ਖਾਸ ਕਰਕੇ ਅਮਰਜੈਂਸੀ ਦੇ ਟਾਈਮ ਜਿਨ੍ਹਾਂ ਨੇ ਤਰਤਰਾदाई شدت ਸਹੀ ਜੇਲਾ ਕਟੀਆਂ ਉਹ ਵੀ ਅੱਜ ਸਾਡੇ ਨਾਲ ਇਸ ਕਾਨਫਰੰਸ ਤੇ ਖਾਸ ਕਰਕੇ ਮੌਜੂਦ ਹਨ ਮੈਂ ਉਹਨਾਂ ਨੂੰ ਸਾਰਿਆਂ ਨੂੰ ਸਾਰੇ ਸਾਰੇ ਪਾਰਟੀਵਾਲੋਂ ਸਾਰੇ ਸਮਾਜਵਾਲੋਂ ਨਮਨ ਕਰਦੇ ਆ ਉਹਨਾਂ ਨੂੰ ਅਸੀਂ ਅੱਜ ਸਮਾਨਤ ਵੀ ਕੀਤਾ ਹੈ ਕਿਉਂਕਿ ਜੋ ਬਲਿਦਾਨ ਜੋ ਤਸਈਏ ਜਿਸ ਤੀ ਕਿ ਸੈਕਰੀਫਾਈਸ ਉਹਨਾਂ ਨੇ ਕੀਤੀ ਹੈ ਉਹਦੇ ਅਸੀਂ ਅੱਜ ਬੈਨੀਫਿਸ਼ਰੀ ਹਾਂ ਜਿਸ ਤਰ੍ਹਾਂ ਕਿ ਆਪ ਜੀ ਨੂੰ ਸਾਰੇ ਨੂੰ ਪਤਾ ਹੈ ਕਿ 25 ਜੂਨ 1975 ਦੇ ਵਿੱਚ ਭਾਰਤ ਦੇ ਕਨਸਟੀਟਿਊਸ਼ਨ ਦੇ ਇੱਕ ਮਟਰ ਹੋਇਆ ਔਰ ਕਨਸਟੀਟਿਊਸ਼ਨ ਹੀ ਕਿਸੇ ਡੈਮੋਕ੍ਰੇਸੀ ਦਾ ਖਾਸ ਕਰਕੇ ਇੰਡੀਆ ਦਾ ਇੱਕ ਸੋਲ ਹੁੰਦਾ ਹੈ ਸੋਲ ਆਫ ਡੈਮੋਕ੍ਰੇਸੀ ਇਜ਼ ਕਨਸਟੀਟਿਊਸ਼ਨ ਔਰ ਉਸ ਸੋਲ ਦੇ ਉੱਤੇ ਉਸ ਆਤਮਾ ਦੇ ਉੱਤੇ ਬਹੁਤ ਵੱਡਾ ਜਿਹੜਾ ਘਾਤ ਹੋਇਆ ਬਹੁਤ ਵੱਡਾ ਇੱਕ ਹਮਲਾ ਹੋਇਆ ਬਹੁਤ ਵੱਡੇ ਉਹਦੇ ਤੇ ਇੰਜਰੀ ਜ਼ਖਮ ਹੋਇਆ ਉਹ 25 ਜੂਨ 1975 ਚ ਜਦੋਂ ਉਦੋਂ ਦੇ ਪ੍ਰਧਾਨ ਮੰਤਰੀ ਸ਼੍ਰੀਮਤੀ ਅੰ드੍ਰਿਆ ਗਾਂਧੀ ਜੀ ਨੇ ਆਪਣੇ ਸਵਾਥ ਲਈ ਆਪਣੇ politcal career ਲਈ ਆਪਣੀ ਕੁਰਸੀ ਦੇ ਲਈ ਅਮਰਜੈਂਸੀ ਲਗਾਈ ਦੇਖੋ ਸੰਵਿਧਾਨ ਦੇ ਵਿੱਚ ਜਿਹੜੇ ਸਾਡੇ ਅੰਬੇਦਕਰ ਜੀ ਔਰ ਬਾਕੀ ਕਨਸਟੈਂਟ ਅਸੈਂਬਲੀ ਦੇ ਵੱਡੇ ਮੈਂਬਰਸ ਹਨ ਮਾਨਯੋਗ ਮੈਂਬਰਸ ਹਨ ਉਹਨਾਂ ਨੇ ਇੱਕ ਪ੍ਰੋਵੀਜ਼ਨ ਜ਼ਰੂਰ ਰੱਖਿਆ ਕਿ ਅਮਰਜੈਂਸੀ ਲਗਾਈ ਜਾ ਸਕਦੀ ਹੈ ਦੇਸ਼ ਦੇ ਵਿੱਚ ਲੇਕਿਨ ਉਹ ਅਮਰਜੈਂਸੀ ਉਦੋਂ ਲੱਗਦੀ ਹੈ ਜਦੋਂ ਕੋਈ ਬਾਹਰ ਤੋਂ ਕੋਈ ਹਮਲਾ ਹੋ ਜਾਏ ਕੋਈ ਦੇਸ਼ ਨਾਲ ਲੜਾਈ ਹੋ ਜਾਏ ਕੋਈ ਵਾਰ ਹੋ ਜਾਂਦੀ ਹੈ ਜਾਂ ਫਿਰ ਬਹੁਤ ਵੱਡੀ ਕੋਈ ਇੰਟਰਨਲ ਡਿਸਟਰਬੈਂਸ ਹੋ ਜਾਂਦੀ ਹੈ ਕੋਈ ਬਹੁਤ ਵੱਡਾ ਕੋਈ ਐਸੀ ਕਲੈਮਿਟੀ ਆ ਜਾਂਦੀ ਹੈ ਕੋਈ ਪਚਾਲ ਆ ਜਾਂਦਾ ਹੈ ਕੋਈ ਸੁਨਾਮੀ ਆ ਜਾਂਦੀ ਹੈ ਕੋਈ ਬਹੁਤ ਵੱਡੇ ਸਕੇਲ ਦਾ ਕੋਈ ਇਸ ਤਰੀਕੇ ਦੀ ਅਮਰਜੈਂਸੀ ਹੋ ਜਾਏ ਤਾਂ ਉਹਦੇ ਲਈ ਕਾਨੂੰਨ ਦੇ ਵਿੱਚ ਸੰਵਿਧਾਨ ਦੇ ਵਿੱਚ ਲਿਖਿਆ ਹੈ ਕਿ ਤੁਸੀਂ ਅਮਰਜੈਂਸੀ ਲਗਾ ਸਕਦੇ ਹੋ ਪਰ ਇੰਦਰਾ ਗਾਂਧੀ ਜੀ ਨੇ ਇਹ ਅਮਰਜੈਂਸੀ ਆਪਣੀ ਕੁਰਸੀ ਲਈ ਲਗਾਈ ਆਪ ਦੀ ਨੂੰ ਸਾਰੇ ਨੂੰ ਪਤਾ ਹੋਏਗਾ ਕਿ ਉਹ ਆਪਣੀ ਜਿਹੜੀ ਇਲੈਕਸ਼ਨ ਦੇ ਵਿੱਚ ਆਪਣੀ ਸੀਟ ਹਾਰ ਗਏ ਐਕਚੁਅਲੀ ਤੇ ਉਹ ਜਿੱਤ ਗਏ ਸੀ ਪਰ ਜਿਹੜੇ ਰਾਜਨਾਰਾਇਣ ਸੀਗੇ ਉਹਨਾਂ ਨੇ ਜਾ ਕੇ ਹਾਈ ਕੋਰਟ 'ਚ ਉਹਨਾਂ ਦੇ ਖਿਲਾਫ ਇੱਕ ਪਟੀਸ਼ਨ ਦਾਇਰ ਕੀਤੀ ਕਿ ਇਹਨਾਂ ਨੇ ਆਫੀਸ਼ੀਅਲ ਮਸ਼ੀਨਰੀ ਮਿਸਯੂਜ਼ ਕਰਕੇ ਇਹ ਇਲੈਕਸ਼ਨ ਜਿੱਤੀ ਹੈ ਔਰ ਅਲਾਹਾਬਾਦ ਨੇ ਕਿਹਾ ਕਿ ਹਾਂ ਤੁਹਾਡੀ ਜਿਹੜੀ ਰਾਜਨਾਰਾਇਣ ਜੀ ਜਿਹੜੀ ਤੁਹਾਡੀ ਇਹ ਪਟੀਸ਼ਨ ਹੈ ਬਿਲਕੁਲ ਠੀਕ ਹੈ ਇਹ 인ਦਰਾ ਗਾਂਧੀ ਜੀ ਨੇ ਧੋਖੇ ਦੇ ਨਾਲ ਇਲੈਕਸ਼ਨ ਜਿੱਤੀ ਹੈ ਇਸ ਕਰਕੇ ਉਹਨਾਂ ਨੂੰ ਉਸ ਸੀਟ ਤੋਂ ਹਟਾ ਦਿੱਤਾ ਗਿਆ ਇਲੈਕਸ਼ਨ ਨੂੰ ਰੱਦ ਕਰ ਦਿੱਤੀ ਗਈ ਨਾਲ ਇਹ ਵੀ ਕਹਤਾ ਕਿ 6 ਸਾਲ ਅੱਗੇ ਆਉਣ ਵਾਲੇ 6 ਸਾਲਾਂ ਦੇ ਵਿੱਚ 인ਦਰਾ ਗਾਂਧੀ ਜੀ ਇਲੈਕਸ਼ਨ ਦੁਬਾਰਾ ਨਹੀਂ ਲੜ ਸਕਣਗੇ ਭਜੜ ਪੈ ਗਈ ਕਿ ਪ੍ਰਧਾਨ ਮੰਤਰੀ ਸਿਟਿੰਗ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਕਿ ਉਹਨਾਂ ਦੀ ਇਲੈਕਸ਼ਨ ਰੱਦ ਹੋ ਗਈ ਹੁਣ ਉਹ ਪ੍ਰਧਾਨ ਮੰਤਰੀ ਨਹੀਂ ਸਕਦੇ ਅਗਲੇ 6 ਸਾਲ ਇਲੈਕਸ਼ਨ ਨਹੀਂ ਲੜ ਸਕਦੇ ਉਹ ਭੱਜ ਕੇ ਸੁਪਰੀਮ ਕੋਰਟ ਕੋਲ ਗਏ ਸੁਪਰੀਮ ਕੋਰਟ ਨੇ 24 ਜੂਨ ਨੂੰ ਇਹ ਫੈਸਲਾ ਦੇ ਦਿੱਤਾ ਕਿ ਜੋ Allahabad High Court UP ਦਾ ਫੈਸਲਾ ਹੈ ਕਿ ਟਾੜੀ ਜਿਹੜੀ ਇਲੈਕਸ਼ਨ ਰੱਦ ਕੀਤੀ ਜਾਂਦੀ ਹੈ ਉਹ ਖੜਾ ਉਹ ਅਸੀਂ ਮਨਜ਼ੂਰ ਕਰਦੇ ਹਾਂ ਟਾੜੀ ਜਿਹੜੀ ਇਲੈਕਸ਼ਨ ਹੈ ਇਹਨੂੰ ਅਸੀਂ ਰੱਦ ਕਰ ਰਹੇ ਹਾਂ ਪਰ ਐਜ਼ ਅ ਇੰਟਰਮੀਡੀਅਟ ਤੁਸੀਂ ਕੰਟੀਨਿਊ ਕਰ ਸਕਦੇ ਹੋ ਜਦ ਤੱਕ ਅਸੀਂ ਪੂਰਾ ਫੈਸਲਾ ਨਹੀਂ ਲੈ ਲੈਂਦੇ ਇਸ ਕਬਰਾ ਚ ਆ ਕੇ ਜਿਹੜਾ 24 ਜੂਨ ਨੂੰ ਹੋਇਆ ਕਿ ਮੇਰੀ ਤੇ ਪ੍ਰਧਾਨ ਮੰਤਰੀਸ਼ਪ ਚਲੀ ਗਈ ਹੈ ਮੈਨੂੰ ਹੁਣ ਇਲੈਕਸ਼ਨ ਤੋਂ ਬਾਹਰ ਕਰਤਾ ਮੇਰੀ ਸਾਰੀ ਪਾਵਰ ਚਲੀ ਗਈ ਹੈ ਮੈਂ ਆਪਣੇ ਬੇਟੇ ਸੰਜੀਤ ਗਾਂਧੀ ਨੂੰ ਪ੍ਰਧਾਨ ਮੰਤਰੀ ਬਣਾਉਣ ਦੇ ਸਪਨੇ ਲੈ ਰਹੀ ਸੀ ਆਉਣ ਵਾਲੇ ਕਈ ਸਾਲਾਂ ਤੱਕ ਅਸੀਂ ਇਸੇ ਰਾਜ ਕਰਨਾ ਸੀ ਸਾਡਾ ਤੇ ਸਾਰਾ ਰਾਜ ਹੀ ਚਲਾ ਗਿਆ ਮੇਰੇ ਤੇ ਬੱਚੇ ਔਲਾਦ ਅੱਗੇ ਵਾਲੀ ਉਹਨਾਂ ਨੂੰ ਪਟਾਨ ਮੰਤਰੀ ਕਿੱਦਾਂ ਬਣਾਵਾਂਗੇ ਇਸ ਕਰਕੇ 25 ਜੂਨ ਨੂੰ ਉਹਨਾਂ ਨੇ ਅਮਰਜੈਂਸੀ ਲਗਾਈ। ਔਰ ਅਮਰਜੈਂਸੀ ਲਗਾਉਂਦੇ ਹੀ ਦੇਸ਼ ਦੇ ਸਾਰੇ ਦੇ ਸਾਰੇ ਜਿੰਨੇ ਵੀ ਵੱਡੇ ਆਪੋਜੀਸ਼ਨ ਲੀਡਰ ਸਨ ਉਹਨਾਂ ਨੂੰ ਰਾਤੋਂ ਰਾਤ ਕੈਦ ਕੀਤਾ ਗਿਆ। ਜਿੰਨੇ ਵੀ ਜਿੰਨਾ মিডিਆ ਵੱਡੀਆਂ ਅਖਬਾਰਾਂ ਸਨ ਜੋ ਕਿ ਉਹਨਾਂ ਦੀ ਤਾਨਾਸ਼ਾਹੀ ਅਗੇਂਸਟ ਲਿਖ ਰਹੀਆਂ ਸਨ ਉਹਨਾਂ ਨੂੰ ਬਿਲਕੁਲ ਉਹਨਾਂ ਦੇ ਚੀਫ ਐਡੀਟਰ ਜੈਡਿਸਨ ਔਰ ਪੱਤਰਕਾਰ ਸਨ ਉਹਨਾਂ ਨੂੰ ਜੇਲ੍ਹਾਂ ਪਾਇਆ ਗਿਆ। ਨੈਸ਼ਨਲ ਐਕਸਪ੍ਰੈਸ ਬੰਬੇ ਸੀ ਹਾਲੇ ਕਿ ਟ੍ਰਿਬਿਊਨ ਤੇ ਵੀ ਇਹ ਇੱਕ ਹਮਲਾ ਕੀਤਾ ਗਿਆ ਉਹਨਾਂ ਦੀਆਂ ਬਿਜਲੀਆਂ ਕੱਟੀਆਂ ਗਈਆਂ ਤਾਂ ਜੋ ਕਦੇ ਵੀ ਉਹਨਾਂ ਦੇ ਮਸ਼ੀਨਾਂ ਜਿਹੜੀਆਂ ਛਾਪਰੀਆਂ ਨੇ ਅਖਬਾਰਾਂ ਉਹ ਨਾ ਛਾਪ ਸਕਣ ਔਰ ਘਰ ਘਰ ਜਾ ਕੇ ਪੁਲਿਸ ਉਥੇ ਉਹਨਾਂ ਨੇ ਮੀਸਾ ਕਰਕੇ ਇੱਕ ਲਾਅ ਬਣਾਇਆ ਸੀ ਮੇਨਟੇਨੈਂਸ ਆਫ ਇੰਟਰਨਲ ਸਕਿਉਰਟੀ ਐਕਟ ਮੀਸਾ ਬੜਾ ਇੱਕ ਭਿਆਨਕ ਉਹ ਐਕਟ ਸੀਗਾ ਉਹਦਾ ਨਾਮ ਲੈਦੇ ਹੀ ਲੋਕੀ ਕੰਮ ਜਾਂਦੇ ਸੀ ਕਿਉਂਕਿ ਉਹਦੇ ਖਾਫ ਕੋਈ ਅਪੀਲ ਨਹੀਂ ਸੀਗੀ ਤੇ ਮੀਸਾ ਹੈਠਾ ਸਾਰੇ ਦੇ ਸਾਰੇ ਲੀਡਰ ਅੰਦਰ ਕੀਤੇ ਗਏ ਆਪਣੇ ਭਾਤੀ ਜਨਤਾ ਪਾਰਟੀ ਦੇ ਖੁਦ ਵੱਡੇ ਨੇਤਾ ਜਿਦਾ ਕਿ वाजਪਾਈ ਜੀ ਔਰ ਜਿਸ ਦਾ ਕਿ ਅਰਉਂ ਜੇਟਲੀ ਜੋ ਕਿ ਬੜੇ ਇੱਕ ਨੌਜਵਾਨ ਸਨ ਹਾਲੇ ਆਪਣੇ এবੀਵੀਪੀ ਜੋ ਸਾਡਾ ਸਟੂਡੈਂਟ ਵਿੰਗ ਹੈ ਉਹਨਾਂ ਦੇ ਲੀਡਰ ਸਨ ਉਹਨਾਂ ਨੂੰ ਅੰਦਰ ਕੀਤਾ ਗਿਆ ਪੰਜਾਬ ਦੇ ਵਿੱਚ ਸੈਂਕੜੇ ਲੀਟਰ ਨੂੰ ਅੰਦਰ ਕੀਤਾ ਗਿਆ ਕਹਿੰਦੇ ਨੇ ਕਿ ਕੁੱਲ ਮਿਲਾ ਕੇ ਉਸ ਅਮਰਜੈਂਸੀ ਦੇ ਦੌਰਾਨ 1.5 ਲੱਖ ਲੋਕਾਂ ਨੂੰ ਜੇਲ੍ਹ ਵਿੱਚ ਕੀਤਾ ਗਿਆ ਕਿਸੇ ਵੀ ਕੋਈ ਕਸੂਰ ਨਹੀਂ ਸੀ ਉਹਨਾਂ ਦਾ ਇਹ ਹੀ ਇੱਕ ਕਸੂਰ ਸੀ ਕਿ ਉਹਨਾਂ ਕਹਾ ਕਿ ਅਸੀਂ ਸਰਦਾਰਾਂ ਲਈ ਖੜੇ ਹਾਂ ਅਸੀਂ ਕਨਸਟੀਟਿਊਸ਼ਨ ਲਈ ਖੜੇ ਹਾਂ ਅਸੀਂ ਜੋ ਡਾਕਟਰ ਅੰਬੇਦਕਰ ਜੀ ਨੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਸਰਦਾਰਾਂ ਬਣਾਇਆ ਅਸੀਂ ਉਹਦੇ ਲਈ ਖੜੇ ਹਾਂ ਇਸ ਲਈ ਉਹ ਖੜੇ ਹੋਣ ਕਰਕੇ ਉਹਨਾਂ ਨੂੰ ਜੇਲ੍ਹਾਂ ਚ ਪਾਇਆ ਗਿਆ ਪੰਜਾਬ 'ਚ ਵੀ بڑے بڑے ਮੋਰਚੇ ਲੱਗੇ ਖਾਸ ਕਰਕੇ ਅਕਾਲੀ ਦਲ ਨੇ ਉਹਨਾਂ ਨੇ ਬਹੁਤ ਵੱਡੀ ਲੜਾਈ ਲੜੀ ਔਰ ਸਾਡੇ ਆਪਣੇ ਜਿਹੜੇ ਸੀਨੀਅਰ ਲੀਡਰ ਨੇ ਮੈਂ ਤਾਂ ਇਹਨਾਂ ਨੂੰ ਸਾਰਿਆਂ ਨੂੰ ਪਹਿਲੀ ਹੱਥ ਲਗਾਣਾ ਚਾਹਾਂਗਾ ਕਿ ਜਿਨ੍ਹਾਂ ਨੇ ਆਪਣਾ ਸਵਾਤ ਛੱਡ ਕੇ ਆਪਣੀ ਐਸ਼ ਆਰਾਮ ਛੱਡ ਕੇ ਆਪਣਾ ਕਾਰੋਬਾਰ ਛੱਡ ਕੇ ਜੇਲਾਂ ਦੇ ਅੰਦਰ ਕੇ ਕੋਈ ਆਪਣੇ ਉਹਨਾਂ ਨੂੰ ਜਰੂਰਤ ਨਹੀਂ ਸੀਗੀ ਦੇਸ਼ ਲਈ ਸਮਾਜ ਲਈ ਸਰਦਾਨ ਲਈ ਇਹ ਸਾਰੇ ਅੰਦਰ ਗਏ ਤੇ ਇਹਨਾਂ ਲਈ ਅਸੀਂ ਸਾਰਾ ਸਮਾਜ ਇਹਨਾਂ ਨੂੰ ਹੱਥ ਜੋੜ ਕੇ ਅੱਜ ਅਸੀਂ ਇਹਨਾਂ ਦਾ ਸ਼ੁਕਰੀਆ ਵੀ ਕਰਦੇ ਹਾਂ ਅੱਜ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ ਇਸੇ ਮੌਕੇ ਤੇ ਇੱਕ ਕਿਤਾਬ ਜੋ ਕਿ ਅਮਰਜੈਂਸੀ ਡਾਇਰੀਜ਼ ਦੇ ਨਾਮ ਤੇ ਛਪੀ ਕੱਲ ਹੀ ਛਪੀ ਹੈ ਉਹ ਅੱਜ ਅਸੀਂ ਪਟਿਆਲੇ ਚ ਰਿਲੀਜ਼ ਕੀਤੀ ਹੈ ਇਹਦੇ ਵਿੱਚ ਖਾਸ ਕਰਕੇ ਨਰਿੰਦਰ ਮੋਦੀ ਜੀ ਜੋ ਅੱਜ ਸਾਡੇ ਪ੍ਰਧਾਨ ਮੰਤਰੀ ਨੇ ਉਹ ਕਿਸ ਤਰੀਕੇ ਅਮਰਜੈਂਸੀ ਦੇ ਦੌਰਾਨ ਜਦੋਂ 25 ਸਾਲ ਦੇ ਸਨ ਔਰ ਇੱਕ ਆਰਐਸਐਸ ਪ੍ਰਚਾਰਕ ਸਨ ਕਿਸ ਤਰੀਕੇ ਨਾਲ ਉਹਨਾਂ ਨੇ ਅਮਰਜੈਂਸੀ ਦੇ ਖਿਲਾਫ ਲੜਾਈਆਂ ਲੜੀਆਂ ਤੁਸੀਂ ਦੇਖਿਆ ਹੋਣਾ ਹੈ ਕਿ ਪੁਲਿਸ ਤੋਂ ਬਚਨ ਲਈ ਇਹ ਮੀਸਾ ਦੇ ਅੰਦਰ ਜਾਂ ਹੋਰ ਕਿਸੇ ਤਰੀਕੇ ਨਾਲ ਕੈਦ ਨਾ ਕਰ ਲੈ ਤੇ ਉਹਨਾਂ ਨੇ ਕਦੀ ਆਪਣੇ ਸਿਰ ਤੇ ਦਸਤਾਰ ਵਿੱਚ ਸਜਾਈ ਬਿਲਕੁਲ ਲੈਂਬਰੇਟੇ ਦੇ ਉੱਤੇ ਬੜੀ ਪੌਪੂਲਰ ਉਹਨਾਂ ਦੀ ਫੋਟੋ ਹੈ ਕਿ ਲੈਂਬਰੇਟੇ ਦੇ ਉੱਤੇ ਸਕੂਟਰ ਚਲਾ ਰਹੇ ਨੇ ਦਾੜੀ ਰੱਖੀ ਹੋਈ ਹੈ ਸਿਰ ਤੇ ਦਸਤਾਰ ਸਜਾਈ ਹੋਈ ਹੈ ਕਿਸੇ ਟਾਈਮ ਉਹਨਾਂ ਨੇ ਸੰਤ ਬਣੇ ਕਿਸੇ ਟਾਈਮ ਉਹ हिप्पी ਬਣੇ ਇਹ ਸਾਰੀਆਂ ਫੋਟੋਆਂ ਤੁਸੀਂ ਆਮ ਤੌਰ ਤੇ ਦੇਖਦੇ ਵੀ ਹੋਵੋਗੇ ਔਰ ਇਸ ਦੇ ਵਿੱਚ ਲਿਖਿਆ ਹੈ ਕਿ ਕਿਵੇਂ ਉਹ ਘਰ ਘਰ ਜਾ ਕੇ ਇਸ ਪੇਜ ਦੇ ਵਿੱਚ ਅ ਕਾਰਕਰ ਜਾ ਕੇ ਸ਼ਹਿਰਾਂ ਵਿੱਚ ਜਾ ਕੇ ਅੰਡਰਗਰਾਉਂਡ ਕੰਮ ਕਰਕੇ ਉਹਨਾਂ ਨੇ ਸਾਰੇ ਜਿਹੜੀ ਆਪੋਜੀਸ਼ਨ ਹੈ ਉਹਨੂੰ ਮੋਟੀਵੇਟ ਕੀਤਾ ਔਰ ਅਮਰਜੈਂਸੀ ਦੇ ਖਿਲਾਫ ਆਵਾਜ਼ ਉਠਾਈ। ਇਹੀ ਕਾਰਨ ਸੀ ਕਿ 2 ਸਾਲਾਂ ਦੇ ਪਹਿਲਾਂ ਹੀ ਇੰਦਰਾ ਗਾਂਧੀ ਜੀ ਨੂੰ ਮਜਬੂਰ ਕੀਤਾ ਗਿਆ ਕਿ ਉਹ ਅਮਰਜੈਂਸੀ ਨੂੰ ਹਟਾਣ ਔਰ ਫਿਰ ਤੋਂ ਇਲੈਕਸ਼ਨ ਲੜਾਂ। ਤੇ 1970 ਜਿਹੜੋਂ ਇਲੈਕਸ਼ਨ ਲੜੀਆਂ ਦੁਬਾਰਾ ਲੜੇਆਂ ਗਈਆਂ ਤੇ ਬਹੁਤ ਵੱਡੀ ਹਾਰ ਦਾ ਗਾਂਧੀ ਜੀ ਨੂੰ ਮਿਲੀ ਔਰ ਜਨਤਾ ਪਾਰਟੀ ਉਦੋਂ ਪਾਵਰ ਚਾਹੀ ਜਿਹਦੇ ਚ ਬੀਜੇਪੀ ਦਾ ਇੱਕ ਵੱਡਾ ਰੋਲ ਸੀਗਾ ਸੋ ਪੁਲ ਮਲਾ ਕੇ ਅੱਜ ਦਾ ਜਿਹੜਾ ਮੈਸੇਜ ਹੈ ਤੁਸੀਂ ਇਹ ਕਿ ਅੱਜ ਅਸੀਂ 50 ਸਾਲਾਂ ਬਾਅਦ ਫੇਰ ਤੋਂ ਅਮਰਜੈਂਸੀ ਜਿਸ ਨੂੰ ਅਸੀਂ ਸਰਵਧਾਨ ਦਾ ਮਰਡਰ ਡੇ ਕਹਿੰਦੇ ਆ ਉਹ ਕਿਉਂ ਮਨਾ ਰਹੇ ਆ ਉਹ ਇਸ ਲਈ ਕਿ ਸਮਾਜ ਨੂੰ ਅਸੀਂ ਅਲਰਟ ਕਰ ਸਕੀਏ ਸਮਾਜ ਨੂੰ ਅਸੀਂ ਇਹ ਕੁਐਸ਼ਨ ਕਰ ਸਕੀਏ ਕਿ ਦੇਖੋ ਕੋਈ ਵੀ ਕਿਤੇ ਵੀ ਸਾਡੀ ਡੈਮੋਕਰੇਸੀ ਨੂੰ ਘਾਤ ਲਗਾ ਸਕਦਾ ਹੈ ਨੁਕਸਾਨ ਪਹੁੰਚਾ ਸਕਦਾ ਹੈ ਔਰ ਜਦੋਂ ਕਦੀ ਐਦਾਂ ਹੁੰਦਾ ਹੈ ਤੇ ਇੱਕ ਨਾਗਰਿਕ ਨੂੰ ਹੀ ਅੱਗੇ ਆ ਕੇ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਵਰਗੀਆਂ ਪਾਰਟੀਆਂ ਨੇ ਜਿਨ੍ਹਾਂ ਨੇ ਪਹਿਲਾਂ ਵੀ ਅਮਰਜੈਂਸੀ ਨੂੰ ਅਪੋਜ਼ ਕੀਤਾ ਔਰ ਸਿਧਾਂਤ ਲਈ ਖੜੇ ਰਹੇ ਇਸ ਲਈ ਸਮਾਜ ਹੀ ਅੱਗੇ ਆ ਕੇ ਇਹੋ ਜਿਹੇ ਜਿਹੜੇ ਜ਼ੁਲਮ ਹੁੰਦੇ ਨੇ ਐਸੇ ਜਿਹੇ ਅਟੈਕ ਹੁੰਦੇ ਨੇ ਆਪਣੇ ਸਵਧਾਨ ਦੇ ਉੱਤੇ ਉਹਨਾਂ ਦੇ ਲਈ ਖੜ ਸਕਦੇ ਨੇ ਇਹ ਇੱਕ ਵੱਡਾ ਮੈ